ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੂੰਡੇ 'ਚ ਆਪਾਂ ਇੱਕ ਕੌਲੀ ਪਾ ਲਈ ਤਿਲਾਂ ਦੀ, ਇਹਨੂੰ ਪਹਿਲਾਂ ਆਪਾਂ ਕੁੱਟ ਲੈਂਦੇ ਆ, ਅੱਧੀ ਕੌਲੀ ਆਪਾਂ ਫਿਰ ਪਾਉਨੇ ਆ। ਢਾਈ ਸੌ ਗ੍ਰਾਮ ਆਪਣੇ ਕੋਲ ਤਿਲ ਵਾ। ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ। ਜੇ ਤੁਸੀਂ ਮਿਕਸੀ ਦੇ ਵਿੱਚ ਇਹਨਾਂ ਨੂੰ ਕੁੱਟਣਾ ਆ ਨਾ, ਤੇ ਤੁਸੀਂ ਇਹਨਾਂ ਨੂੰ ਥੋੜ੍ਹੇ ਜਿਹੇ ਰੋਸਟ ਕਰਕੇ ਤੇ ਮਿਕਸੀ ਨੂੰ ਜਿਹੜਾ ਆ ਰੋਕ ਰੋਕ ਕੇ ਚਲਾ ਕੇ ਪੁਸ਼ ਕਰਕੇ ਫਿਰ ਇਹਨਾਂ ਨੂੰ ਤੁਸੀਂ ਪੀਸ ਸਕਦੇ ਆ। ਕੁੱਲਰ ਕੁੱਟਣ ਲੱਗੇ ਆ ਆਪਾਂ, ਪੰਜਾਬ 'ਚ ਸਾਡੇ ਇਹਨੂੰ ਕੁੱਲਰ ਬੋਲਦੇ ਆ। ਤਿਲ ਆਪਾਂ ਕੁੱਟ ਲਏ ਆ। ਜਿੰਨਾ ਕੁ ਮਿੱਠਾ ਪਸੰਦ ਕਰਦੇ ਉਹਦੇ ਹਿਸਾਬ ਦੇ ਨਾਲ ਤੁਸੀਂ ਇਹਦੇ ਵਿੱਚ ਗੁੜ ਪਾ ਲਓ, ਤੇ ਆਪਾਂ ਗੁੜ ਪਾ ਲਿਆ ਆ। ਤੇ ਤਕਰੀਬਨ ਇੱਕ ਡਲੀ ਗੁੜ ਦੀ ਮੈਂ ਪਾਈ, ਜ਼ਿਆਦਾ ਨਹੀਂ ਪਾਇਆ ਹੈਗਾ, ਅਸੀਂ ਘੱਟ ਮਿੱਠਾ ਪਸੰਦ ਕਰਦੇ ਆ। ਤੇ ਆਪਾਂ ਗੁੜ ਜਿਹੜਾ ਪਾ ਕੇ ਚੰਗੀ ਤਰ੍ਹਾਂ ਇਹਨੂੰ ਕੁੱਟਣਾ ਇੱਦਾਂ, ਫਿਰ ਇੱਕ ਵਾਰੀ ਅਲੱਦ ਲਿਆ, ਪਲਟ ਲਿਆ ਇਹਨੂੰ ਤੇ ਫਿਰ ਕੁੱਟ ਲਿਆ। ਬਹੁਤ ਹੀ ਟੇਸਟੀ ਕੁੱਲਰ ਜਿਹੜੀ ਸਰਦੀਆਂ ਦੇ ਮੌਸਮ ਲਈ ਸਪੈਸ਼ਲ, ਇਹ ਗਰਮੀਆਂ 'ਚ ਨਹੀਂ ਖਾਣੀ ਚਾਹੀਦੀ, ਤਿਲ ਬਹੁਤ ਗਰਮ ਹੁੰਦੇ ਆ। ਤੇ ਦੇਖੋ ਕੁੱਲਰ ਆਪਣੀ ਜਿਹੜੀ ਬਣ ਕੇ ਤਿਆਰ ਹੋ ਗਈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਸਪੋਰਟ ਕਰੋ ਮੇਰੇ ਚੈਨਲ ਨੂੰ। ਦੇਖੋ ਜਦੋਂ ਇੱਦਾਂ ਤੇਲ ਜਿਹਾ ਦਾ ਨਿਕਲਿਆ ਤਾਂ ਕੁੱਲਰ ਆਪਣੀ ਬਣ ਕੇ ਤਿਆਰ ਹੋ ਗਈ ਆ।